ਨਮਸਕਾਰ ਤੇ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਹਾਂ ਮੋਹਿਤ ਬਖਸ਼ੀ, ਲੈ ਕੇ gall punjab di। ਗੱਲ ਪੰਜਾਬ ਦੇ ਵਿੱਚ ਅੱਜ ਚਰਚਾ ਕਰਾਂਗੇ ਉਸ ਮੁੱਦੇ ਤੇ ਜਿਹਨੂੰ ਲੈ ਕੇ ਹੁਣ ਸਿਆਸਤ ਤੇਜ਼ ਹੋਣ ਵਾਲੀ ਹੈ, ਕਿਉਂਕਿ 29 ਜਨਵਰੀ ਨੂੰ ਚੋਣ ਹੋਣ ਵਾਲੇ ਨੇ ਚੰਡੀਗੜ੍ਹ ਮੇਅਰ ਦੇ। ਚੰਡੀਗੜ੍ਹ ਮੇਅਰ ਦਾ ਚੋਣ ਜਦੋਂ ਵੀ ਹੁੰਦਾ ਹੈ ਤਾਂ ਕੰਟਰੋਵਰਸੀ ਲਗਾਤਾਰ ਚੱਲਦੀ ਹੈ ਉਹਦੇ ਨਾਲ ਨਾਲ, ਤੇ ਇਸੇ ਮੁੱਦੇ ਨੂੰ ਲੈ ਕੇ ਅੱਜ ਅਸੀਂ ਚਰਚਾ ਕਰਾਂਗੇ, ਕਿਉਂਕਿ ਬੀਜੇਪੀ ਨੇ ਆਪਣੀ ਤਿਆਰੀਆਂ ਸ਼ੁਰੂ ਕਰਤੀਆਂ ਨੇ। ਉਹਨਾਂ ਨੇ ਵਿਨੋਦ ਤਾਵੜੇ, ਜਿਹੜੇ ਕਿ ਮਹਾਰਾਸ਼ਟਰ ਤੋਂ ਆਉਂਦੇ ਨੇ, ਉਹਨਾਂ ਨੂੰ ਪ੍ਰਭਾਰੀ ਵੀ ਨਿਯੁਕਤ ਕਰਤਾ ਇਸ ਚੋਣ ਦਾ। ਪਰ ਕਿਵੇਂ 29 ਜਨਵਰੀ ਨੂੰ ਜਦੋਂ ਚੋਣ ਹੋਣਗੇ ਤਾਂ ਫਿਰ ਕਿਹਦਾ ਪਲੜਾ ਭਾਰੀ ਰਹੇਗਾ, ਇਹ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਹੈ, ਕਿਉਂਕਿ ਇਸ ਪੂਰੇ ਮੁਕਾਬਲੇ 'ਚ ਜਿਹੜਾ ਅੰਕ ਗਣਿਤ ਹੈ ਉਹ ਤਾਂ ਕਿਸੇ ਵੀ ਤਰਫ ਜਾ ਸਕਦਾ ਹੈ। 18 ਪਾਰਸ਼ਦ ਜਿਹੜੇ ਨੇ ਇਸ ਪੂਰੇ, ਜੇ ਨਗਰ ਨਿਗਮ ਦੀ ਗੱਲ ਕਰੀਏ ਚੰਡੀਗੜ੍ਹ ਦੇ, ਤੇ ਉਹ ਬੀਜੇਪੀ ਦੇ ਨੇ। ਦੂਜੀ ਤਰਫ 11 ਤੇ 6, ਯਾਨੀ 11 ਆਮ ਆਦਮੀ ਪਾਰਟੀ ਦੇ, 6 ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ, ਤੇ ਇੱਕ ਕਾਂਗਰਸ ਦਾ ਐਮਐਲਏ, ਜਿਹੜਾ ਨੰਬਰ 18 ਕਰਦਾ ਹੈ, ਯਾਨੀ 18 18 36, 35 ਪਲੱਸ 1, 35 ਹਾਊਸ ਦੀ ਸਟਰੈਂਥ ਹੈ, ਤੇ ਇੱਕ ਐਮਪੀ ਜਿਹੜਾ ਹੈ ਚੰਡੀਗੜ੍ਹ ਦਾ ਉਹ ਵੀ ਵੋਟ ਕਰਦਾ ਹੈ ਸਿਟੀ ਬਿਊਟੀਫੁਲ ਜਿਹੜੀ ਹੈ ਚੰਡੀਗੜ੍ਹ, ਉਹਦੇ ਨਿਗਮ ਚੋਣਾਂ 'ਚ। ਹੁਣ ਕਿਵੇਂ ਨਿਗਮ ਚੋਣਾਂ 'ਚ ਜਿਹੜਾ ਹੈ ਉਹ ਪੂਰੀ ਤਸਵੀਰ ਨਜ਼ਰ ਆਏਗੀ, ਇਹ ਦੇਖਣਾ ਹੋਏਗਾ, ਕਿਉਂਕਿ ਦੋ ਵਾਰੀ ਤੋਂ ਤਾਂ ਜਿਹੜਾ ਬੀਜੇਪੀ ਹੈ ਉਹ ਮੈਦਾਨ ਮਾਰ ਰਹੀ ਹੈ। ਇੱਕ ਵਾਰੀ ਬਾਜ਼ੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੇ ਵੀ ਮਾਰੀ, ਪਰ ਔਰ ਮਾਮਲਾ ਸੁਪਰੀਮ ਕੋਰਟ ਤੱਕ ਵੀ ਗਿਆ। ਪਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਵਾਰੀ ਕੀ ਹੋਣ ਜਾ ਰਿਹਾ ਹੈ, ਇਹਦੇ ਤੇ ਅੱਜ ਅਸੀਂ ਚਰਚਾ ਕਰਾਂਗੇ। ਸੀਨੀਅਰ ਪੱਤਰਕਾਰ ਸਾਡੇ ਨਾਲ ਜੁੜਨਗੇ, ਬੀਜੇਪੀ ਕਾਂਗਰਸ ਦੇ ਲੋਕ ਬੁਲਾਰੇ ਸਾਡੇ ਨਾਲ ਜੁੜਨਗੇ, ਉਹਨਾਂ ਤੋਂ ਪੁੱਛਾਂਗੇ ਕਿ ਆਖਿਰ ਕਿਉਂਕਿ ਤਿਆਰੀਆਂ ਸ਼ੁਰੂ ਕਰ ਲਈਆਂ ਗਈਆਂ ਨੇ, ਹੁਣ ਹੋਣ ਕੀ ਜਾ ਰਿਹਾ ਹੈ, ਕਿਉਂਕਿ ਬੜੀ ਚਰਚਾ ਦਾ ਵਿਸ਼ੇ ਜਿਹੜਾ ਹੈ ਉਹ ਚੰਡੀਗੜ੍ਹ ਚੋਣ ਹਮੇਸ਼ਾ ਰਹਿੰਦਾ ਹੈ, ਤੇ ਸਾਰਿਆਂ ਦੀ ਨਿਗਾਹ ਜਿਹੜੀ ਹੈ ਇਸ ਐਮਸੀ ਪੋਲ ਤੇ ਹਮੇਸ਼ਾ ਰਹਿੰਦੀ ਹੈ ਕਿ ਜਦੋਂ ਹਾਊਸ ਦੇ ਅੰਦਰ ਕਿਹਦੇ ਊਠ ਜਿਹੜਾ ਹੈ ਉਹ ਕਿਸ ਪਾਰ ਬੈਠੇਗਾ, ਇਹ ਦੇਖਣਾ ਬਹੁਤ ਜ਼ਿਆਦਾ ਇੰਟਰਸਟਿੰਗ ਹੋ ਜਾਂਦਾ ਹਰ ਵਾਰੀ। ਇਸ ਵਾਰੀ ਕੀ ਹੋਏਗਾ, ਕਿਉਂਕਿ ਪਿਛਲੀ ਵਾਰੀ ਤਾਂ ਬੀਜੇਪੀ ਨੇ ਬਾਜ਼ੀ ਜਿਹੜੀ ਹੈ ਮਾਰ ਲਈ ਸੀ, ਉਹਨਾਂ ਨੇ ਜਿਹੜਾ ਆਪਣਾ ਕੈਂਡੀਡੇਟ ਜਿਤਾ ਲਿਆ ਸੀ। ਕਾਂਗਰਸ ਪੂਰੀ ਪਿਛਲੀ ਵਾਰੀ ਵੀ ਨਾਲ ਆਏ ਸੀ, ਪਰ ਗੱਲ ਨਹੀਂ ਬਣ ਪਾਈ ਸੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ। ਜਿਹੜਾ VOTING ਹੈ ਉਹਦਾ ਪੈਟਰਨ ਚੇਂਜ ਹੋਇਆ ਸੀ ਤੇ ਕ੍ਰੋਸ VOTING ਕਰਕੇ ਜਿਹੜਾ ਹੈ ਮਾਮਲਾ ਗੜਬੜ ਹੋ ਗਿਆ ਸੀ। ਉਸ ਤੋਂ ਪਹਿਲਾਂ ਜਿਹੜਾ ਹੈ ਆਮ ਆਦਮੀ ਪਾਰਟੀ ਨੇ ਜਿੱਤ ਜ਼ਰੂਰ ਹਾਸਲ ਕੀਤੀ ਸੀ। ਹੁਣ ਇਸ ਵਾਰੀ ਕੀ ਹੋਏਗਾ? 2022 ਚ ਬੀਜੇਪੀ, ਫਿਰ 2023 ਚ ਆਮ ਆਦਮੀ ਪਾਰਟੀ, 24 ਚ ਔਰ 25 ਚ ਜਿਹੜਾ ਹੈ ਉਹ ਫਿਰ ਨੰਬਰ ਜਿਹੜਾ ਹੈ ਬੀਜੇਪੀ ਨੇ ਉਹ ਜਿੱਤ ਹਾਸਲ ਕੀਤੀ ਸੀ। ਹੁਣ ਕੀ ਹੋਏਗਾ ਇਸ ਪੂਰੇ ਮੁਕਾਬਲੇ 'ਚ ਦੇਖਣਾ ਹੋਏਗਾ, ਕਿਉਂਕਿ ਦੋਨੋਂ ਹੀ ਪਾਰਟੀਆਂ ਜਾਂ ਕਹਿ ਸਕਦੇ ਹਾਂ ਤਿੰਨੋਂ ਹੀ ਪਾਰਟੀਆਂ ਜਿਹੜੇ ਨੇ, ਤਿੰਨੋਂ ਹੀ ਵੱਖ-ਵੱਖ ਧੜੇ ਨੇ, ਰਾਜਨੀਤਿਕ ਦਲ ਨੇ, ਉਹ ਆਪਣੀ ਆਪਣੀ ਗੱਲ ਕਹਿ ਰਹੇ ਨੇ। ਹੁਣ ਇਸੇ ਮੁੱਦੇ ਤੇ ਕਿਉਂਕਿ ਵਿਨੋਦ ਤਾਵੜੇ ਉਹਨਾਂ ਨੂੰ ਐਲਾਨਿਆ ਗਿਆ ਹੈ ਕਿ ਉਹ ਪ੍ਰਭਾਰੀ ਹੋਣਗੇ, ਉਹ ਦੇਖਣਗੇ। ਵਿਨੋਦ ਤਾਵੜੇ ਜਿਹੜੇ ਮਹਾਰਾਸ਼ਟਰ ਤੋਂ ਆਉਂਦੇ ਨੇ, ਉਹਨਾਂ ਦਾ ਜਿਹੜਾ ਇਲੈਕਸ਼ਨ ਦਾ ਟਰੈਕ ਰਿਕਾਰਡ ਹੈ ਉਹ ਕਾਫੀ ਵਧੀਆ ਰਿਹਾ ਹੈ, ਇਸੇ ਕਰਕੇ ਉਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਹੈ ਉਹ ਇਸ ਚੋਣ ਦੀ ਵੀ ਸੌਂਪੀ ਗਈ ਹੈ। ਹੁਣ ਜੇ ਵੱਖ-ਵੱਖ ਪਾਰਟੀਆਂ ਦੀ ਗੱਲ ਕਰੀਏ, ਨੰਬਰ ਗੇਮ ਦੀ ਗੱਲ ਕਰੀਏ ਤੇ ਨੰਬਰ ਗੇਮ 'ਚ ਬੀਜੇਪੀ ਬਹੁਤ ਅੱਗੇ ਹੈ, ਪਰ ਜਿਹੜੀ ਗੱਲ ਚੱਲ ਰਹੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਅਲਾਈਅੰਸ ਦੀ, ਉਹਨੂੰ ਦੇਖਦੇ ਹੋਏ ਇਹ ਸੋਚ ਸਕਦੇ ਹਾਂ ਕਿ ਕਿਵੇਂ ਨੰਬਰ ਕਿੱਥੇ ਜਾਏਗਾ, ਕਿਉਂਕਿ ਜੇ ਅਲਾਈਅੰਸ ਹੁੰਦਾ ਹੈ ਤਾਂ ਹੀ ਬੀਜੇਪੀ ਨੂੰ ਮੁਸ਼ਕਿਲ ਹੋਏਗੀ, ਅਦਰਵਾਈਜ਼ ਬੀਜੇਪੀ ਦੀ ਰਾਹ ਜਿਹੜੀ ਹੈ ਉਹ ਬੜੀ ਸੌਖੀ ਹੈ। ਬੀਜੇਪੀ ਨੰਬਰ ਬੇਸ਼ੱਕ ਹਾਊਸ 'ਚ ਨੰਬਰ ਚਾਹੀਦਾ ਹੈ ਕਿ ਜੇ 19 ਨੰਬਰ ਆਣਗੇ, 19 ਮੈਂਬਰ ਜਿਹੜੇ ਵੋਟ ਕਰਦੇ ਨੇ, ਤਾਂ ਫਿਰ ਉਹਨਾਂ ਲਈ ਕੋਈ ਦਿੱਕਤ ਨਹੀਂ ਹੋਏਗੀ, ਪਰ ਜੇ ਉਸ ਤੋਂ ਘੱਟ ਰਹਿੰਦੇ ਨੇ, ਪਰ ਹਾਊਸ ਦੀ ਸਟਰੈਂਥ ਦੀ ਇਹ ਗੱਲ ਕੀਤੀ ਜਾਏ 18 ਨੰਬਰ ਤੇ, ਜੇ 18 ਨੰਬਰ ਉਹਨਾਂ ਕੋਲ ਰਹਿੰਦੇ ਆ ਔਰ 11 ਤੇ 7 ਜਿਹੜਾ ਹੈ ਨੰਬਰ ਉਹ ਵੱਖ-ਵੱਖ ਰਹਿੰਦੇ ਨੇ, ਵੱਖ-ਵੱਖ ਵੋਟ ਪੈਂਦੇ ਨੇ, ਫਿਰ ਮੁਸ਼ਕਿਲ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਲਈ ਹੋਏਗੀ। ਹੁਣ ਕੌਣ ਬਾਜ਼ੀ ਮਾਰੇਗਾ, ਕੌਣ ਮੈਦਾਨ ਫਤਿਹ ਕਰੇਗਾ, ਇਹ ਦੇਖਣਾ ਹੋਏਗਾ। 29 ਜਨਵਰੀ ਦਾ ਦਿਨ ਹੋਏਗਾ ਜਦੋਂ VOTING ਹੋਏਗੀ, ਉਸ ਤੋਂ ਬਾਅਦ ਹੀ ਪਤਾ ਲੱਗ ਪਾਏਗਾ। ਇਸ ਤੋਂ ਪਹਿਲਾਂ ਜਦੋਂ VOTING ਦਾ ਇੱਕ ਮਾਮਲਾ ਜਦੋਂ ਪਹੁੰਚਿਆ ਸੀ ਸੁਪਰੀਮ ਕੋਰਟ 'ਚ, ਉਸ ਵੇਲੇ ਵੀਡੀਓ ਇੱਕ ਲੀਕ ਹੋਇਆ ਸੀ ਜਿਹਦੇ 'ਚ ਪ੍ਰੀਸਾਈਡਿੰਗ ਆਫੀਸਰ ਸਾਫ਼ ਤੌਰ ਤੇ ਦੇਖੇ ਜਾ ਰਹੇ ਸੀ ਕਿ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵੋਟ ਨੇ ਉਹਨਾਂ ਨੂੰ ਕੈਂਸਲ ਕਰ ਦਿੱਤਾ ਜਾਏ। ਉਹਦੇ ਤੇ ਮਾਮਲਾ ਜਿਹੜਾ ਹੈ ਪਹਿਲਾਂ ਹਾਈ ਕੋਰਟ ਪਹੁੰਚਿਆ, ਫਿਰ ਸੁਪਰੀਮ ਕੋਰਟ ਪਹੁੰਚਿਆ ਤੇ ਸੁਪਰੀਮ ਕੋਰਟ ਨੇ ਉਹਦੇ ਤੇ ਸੰਗਿਆਨ ਲਿੱਤਾ ਸੀ। ਖੁਦ ਜਿਹੜੇ ਅਨਿਲ ਮਸੀਹ ਸੀ ਉਹਨਾਂ ਨੂੰ ਉਹਨਾਂ ਨੇ ਸੁਪਰੀਮ ਕੋਰਟ 'ਚ ਵੀ ਸੱਦਿਆ ਸੀ ਤੇ ਜਿਹੜੇ ਕਿ ਪ੍ਰੀਜ਼ਾਈਡਿੰਗ ਆਫੀਸਰ ਸੀ ਉਹ ਲਗਾਤਾਰ ਵਿਵਾਦਾਂ 'ਚ ਰਹੇ ਸੀ, ਲਗਾਤਾਰ ਉਹਨਾਂ ਤੇ ਸਵਾਲ ਚੱਕੇ ਗਏ ਸੀ। ਪਰ ਹੁਣ ਕੀ ਹੁੰਦਾ ਹੈ ਦੇਖਣਾ ਹੋਏਗਾ। ਤੇ ਸਾਡੇ ਨਾਲ ਕਸ਼ਮੀਰ ਚੰਦ ਮਲਖਾਨੀਆ ਜੀ ਜੁੜ ਚੁੱਕੇ ਨੇ, ਜਿਹੜੇ ਕਿ ਸੀਨੀਅਰ ਪੱਤਰਕਾਰ ਨੇ, ਇਹਦੇ ਤੇ ਗੱਲ ਕਰਨ ਲਈ ਅੱਜ gall punjab di ਵਿੱਚ। ਤੇ ਸੁਖਦੇਵ ਸਿੰਘ ਜੀ ਜੁੜ ਚੁੱਕੇ ਨੇ, ਜਿਹੜੇ ਕਿ ਕਾਂਗਰਸ ਪਾਰਟੀ ਤੋਂ ਨੇ। ਇਸ ਤੋਂ ਇਲਾਵਾ ਜਗਤਾਰ ਢਿੱਲੋਂ ਜੀ ਜੁੜ ਚੁੱਕੇ ਨੇ, ਜਿਹੜੇ ਕਿ ਬੀਜੇਪੀ ਪਾਰਟੀ ਤੋਂ ਨੇ। ਕਿਉਂਕਿ ਜਗਤਾਰ ਜੀ ਨੂੰ ਇੱਕ ਮੀਟਿੰਗ ਲਈ ਜਾਣਾ ਹੈ ਤਾਂ ਸ਼ੁਰੂ ਕਰਦੇ ਹਾਂ ਢਿੱਲੋਂ ਸਾਹਿਬ ਤੋਂ। ਢਿੱਲੋਂ ਸਾਹਿਬ, ਬੀਜੇਪੀ ਕਿਵੇਂ ਨੰਬਰ ਬਣਾ ਕੇ ਬੈਠੀ ਹੈ? ਕਿਉਂਕਿ ਤਾਵੜੇ ਸਾਹਿਬ ਨੂੰ ਜ਼ਿੰਮੇਵਾਰੀ ਮਿਲ ਗਈ ਹੈ, ਤਾਵੜੇ ਸਾਹਿਬ ਦਾ ਰਿਕਾਰਡ ਤਾਂ ਠੀਕ ਠਾਕ ਰਿਹਾ ਹੈ, ਪਰ ਹੁਣ ਤਿਆਰੀ ਕਿਵੇਂ ਹੋਏਗੀ? ਕਿਉਂਕਿ ਜੇ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਆਉਂਦੇ ਨੇ ਤਾਂ ਮੁਸ਼ਕਿਲਾਂ ਵੱਧ ਸਕਦੀਆਂ ਨੇ ਤੁਹਾਡੀਆਂ।
ਦੇਖੋ, ਮੁਸ਼ਕਲਾਂ ਜਿਹੜੀਆਂ ਵਧਣੀਆਂ ਹੁੰਦੀਆਂ ਨਾ, ਤਾਂ ਉਹਨਾਂ ਦਾ ਨਾ ਪਹਿਲਾਂ ਤੋਂ ਹੀ ਪਤਾ ਲੱਗ ਜਾਂਦਾ ਹੈ। ਦੋਨੋਂ ਪਾਰਟੀਆਂ ਰਲ ਕੇ ਵੀ ਤੇ ਤੀਜਾ ਐਮਪੀ ਹੋ ਗਿਆ ਇਹਨਾਂ ਦਾ, ਦੋਹੇ ਪਾਰਟੀਆਂ ਰਲ ਕੇ ਬਣਾਇਆ ਤੇ ਦੋਨੋਂ ਪਾਰਟੀਆਂ ਦੇ ਮਨ ਨਹੀਂ ਮਿਲਦੇ, ਪਰ ਐਮਪੀ ਸਾਹਿਬ ਕਹਿੰਦੇ ਆ ਕਿ ਤੁਸੀਂ ਗਠਬੰਧਨ ਰੱਖਣਾ ਹੈ, ਕਿਉਂਕਿ ਮੈਨੂੰ ਕਾਂਗਰਸ ਨਾਲੋਂ ਵੱਧ ਜ਼ੋਰ ਉਸ ਟਾਈਮ ਆਮ ਆਦਮੀ ਪਾਰਟੀ ਨੇ ਲਾਇਆ, ਕਿਉਂਕਿ ਐਮਪੀ ਸਾਹਿਬ ਨੂੰ ਲੱਗਦਾ ਕਿ ਕਾਂਗਰਸ ਤਾਂ ਉਹਨਾਂ ਤੋਂ ਹਰਾਣ ਤੇ ਖੜੀ ਸੀਗੀ, ਇਸ ਕਰਕੇ ਉਹ ਗਠਬੰਧਨ ਤੋੜਨਾ ਨਹੀਂ ਚਾਹੁੰਦੇ ਤੇ ਪ੍ਰਧਾਨ ਚਾਹੁੰਦਾ ਗਠਬੰਧਨ ਤੋੜੀਏ, ਪਾਰਸ਼ਦ ਚਾਹੁੰਦੇ ਗਠਬੰਧਨ ਤੋੜੀਏ। ਉਹਨਾਂ ਲਈ ਤਾਂ ਇੱਕ ਮੁਸੀਬਤ ਬਣੀ ਹੋਈ ਹੈ। ਉਹਨਾਂ ਦੀ ਪਾਰਟੀ ਦੀ ਮੀਟਿੰਗ 'ਚ ਤਿੰਨ ਤਿੰਨ ਕੌਂਸਲਰ ਗੈਰ ਹਾਜ਼ਰ ਰਹਿ ਰਹੇ ਨੇ ਤੇ ਬਾਕੀ ਪਾਰਟੀ, ਚਾਹੇ ਆਮ ਆਦਮੀ ਪਾਰਟੀ ਦੇ ਕੌਂਸਲਰ, ਉਹ ਆਪਣੀ ਪਾਰਟੀਆਂ ਛੱਡ ਛੱਡ ਕੇ ਬੀਜੇਪੀ ਵੱਲ ਆ ਰਹੇ ਨੇ। ਤੁਸੀਂ ਦੇਖੋਗੇ ਆਲ ਇੰਡੀਆ ਲੈਵਲ ਤੇ ਵੀ ਜੋ ਈਡੀ ਗਠਬੰਧਨ ਬਣਿਆ ਉਹ ਬੁਰੀ ਤਰ੍ਹਾਂ ਫਲਾਪ ਰਿਹਾ ਤੇ ਜਿੱਥੇ ਜਿੱਥੇ ਐਨਡੀਏ ਨੇ ਆਪਣੇ ਪੁਰਾਣੇ ਸਹਿਯੋਗੀਆਂ ਨਾਲ ਸਰਕਾਰ ਬਣਾਈ ਹੈ ਜਾਂ ਇਲੈਕਸ਼ਨ ਲੜਿਆ ਹੈ, ਉੱਥੇ ਪਹਿਲਾਂ ਨਾਲੇ ਬਹੁਮਤ ਤੋਂ ਵੀ ਜ਼ਿਆਦਾ ਵੋਟਾਂ ਲੈ ਕੇ ਅਸੀਂ ਜਿੱਤ ਕੇ ਆਏ ਹਾਂ। ਤੇ ਪਿੱਛੇ ਹਲੇ ਤਾਂ ਮਿਸਾਲ ਬਿਹਾਰ ਦੀ ਤੁਹਾਡੇ ਕੋਲ ਤਾਜ਼ੀ ਹੈ, ਹਰਿਆਣੇ ਦੀ ਕੋਲ ਹੈ ਤੁਹਾਡੇ, ਤੇ ਚੰਡੀਗੜ੍ਹ ਦੀ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਅਸੀਂ ਪੂਰਨ ਬਹੁਮਤ ਨਾਲ ਇਸ ਵਾਰੀ ਮੇਅਰ ਬਣਾਵਾਂਗੇ ਤੇ ਇਹਦੇ 'ਚ ਕੋਈ ਕਿਸੇ ਨੂੰ ਘਾਬਰਨ ਦੀ ਲੋੜ ਨਹੀਂ, ਕਿਉਂਕਿ ਦੂਜੀ ਪਾਰਟੀਆਂ ਇਲੈਕਸ਼ਨ ਲੜਦੀਆਂ ਇੱਕ ਦੂਜੇ ਤੋਂ ਅਲੱਗ-ਅਲੱਗ ਹੋ ਕੇ ਤੇ ਫਿਰ ਕਹਿੰਦੀਆਂ ਕਿ ਬੀਜੇਪੀ ਨੂੰ ਹਰਾਉਣ ਦੇ ਲਈ ਅਸੀਂ ਇਕੱਠੇ ਹੋਣਾ। ਤੁਸੀਂ ਤਾਂ ਈਡੀ ਗਠਬੰਧਨ ਬਣਾ ਕੇ ਵੀ ਇਕੱਠੇ ਹੋਏ ਸੀ, ਕੀ ਕਰਿਆ ਬੀਜੇਪੀ ਦਾ? ਕੁਝ ਨਹੀਂ ਕਰ ਪਾਏ, ਕਿਉਂਕਿ ਬੀਜੇਪੀ ਦੇ ਨਾਲ ਜਨਤਾ ਦਾ ਸਹਿਯੋਗ ਹੈ, ਜਨਤਾ ਦਾ ਪਿਆਰ ਹੈ, ਜਨਤਾ ਦਾ ਵਿਸ਼ਵਾਸ ਹੈ, ਜਨਤਾ ਦਾ ਕੰਮਾਂ ਕਾਰਾਂ ਦਾ ਵਿਕਾਸ ਹੈ। ਪੂਰਾ ਦੇਸ਼ ਅੱਜ ਦੇ ਟਾਈਮ ਬੀਜੇਪੀ ਵੱਲ ਦੇਖ ਰਿਹਾ ਹੈ ਕਿ ਜੋ ਕੰਮ ਉਹਨਾਂ ਦੀ ਸਰਕਾਰ ਦੇ ਟਾਈਮ ਸ਼ੁਰੂ ਹੋਏ ਨੇ। ਇੱਕ ਸਾਲ ਲਈ ਮੇਅਰ ਦੀ ਸੀਟ ਇਹਨਾਂ ਨੂੰ ਮਿਲੀ ਸੀ, ਇਹ ਹਾਲ ਹੋ ਗਿਆ ਕਿ ਤਨਖਾਹ ਦੇਣ ਤੱਕ ਦੇ ਪੈਸੇ ਨਹੀਂ ਰਹੇ ਸੀਗੇ ਤੇ ਹੁਣ ਸਾਡੀ ਮੇਅਰ ਬਣੀ ਬਬਲਾ ਮੈਡਮ, ਤੇ ਉਹ ਫੰਡਸ ਵੀ ਲੈ ਕੇ ਆਏ ਤੇ ਫੰਡਸ ਜਨਰੇਟ ਵੀ ਕਰੇ ਨਵੇਂ। ਤੇ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਅੱਜ ਜਦੋਂ ਵੀ ਸਾਡਾ ਮੇਅਰ ਬੈਠੇਗਾ, ਹੁਣ ਇਹ ਸੋਚਦੇ ਆ ਕਿ ਫੰਡ ਤਾਂ ਜਨਰੇਟ ਹੋ ਗਏ ਨੇ ਤੇ ਅਸੀਂ ਦੁਬਾਰਾ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੂੰ ਕਿੱਦਾਂ ਖਾਈਏ ਇਕੱਠੇ ਹੋ ਕੇ। ਇਸ ਤੋਂ ਜ਼ਿਆਦਾ ਬੜਾ ਮਨਸੂਬਾ ਕੋਈ ਨਹੀਂ। 60 ਸਾਲ ਤੋਂ ਜਨਤਾ ਇਹਨਾਂ ਨੂੰ ਦੇਖਦੀ ਆਈ ਹੈ, ਹਲੇ ਵੀ ਦੇਖਦੀ ਰਹਿ ਰਹੀ ਹੈ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇ ਰਹੀ ਹੈ ਜਨਤਾ, ਪਰ ਇਹ ਸਮਝ ਨਹੀਂ ਰਹੇ ਹਲੇ।
ਠੀਕ ਹੈ ਸਰ, ਇੱਕ ਵਾਰੀ ਮੈਂ ਸੁਖਦੇਵ ਸਿੰਘ ਜੀ ਤੋਂ ਵੀ ਜਵਾਬ ਲੈ ਲਾਂ, ਕਿਉਂਕਿ ਕਾਂਗਰਸ ਪਾਰਟੀ ਤੋਂ ਨੇ। ਜਿਹੜੇ ਇਲਜ਼ਾਮਾਤ ਲੱਗੇ ਨੇ ਸਿੰਘ ਸਾਹਿਬ, ਉਹ ਤਾਂ ਢਿੱਲੋਂ ਸਾਹਿਬ ਦੇ ਤੁਸੀਂ ਸਾਰੇ ਸੁਣ ਲਏ ਆ। ਕਿਵੇਂ ਦੇਖਦੇ ਹੋ ਇਹਨਾਂ ਤਮਾਮ ਜਿੰਨੇ ਵੀ ਇਲਜ਼ਾਮਾਤ ਲੱਗੇ ਨੇ ਤੁਹਾਡੇ ਤੇ ਕਿ ਤੁਹਾਡੇ ਤੇ ਨੰਬਰ ਨਹੀਂ ਬਣਦਾ, ਤੁਸੀਂ ਕੁਝ ਹੋਰ ਚਾਹੁੰਦੇ ਹੋ, ਐਮਪੀ ਕੁਝ ਹੋਰ ਚਾਹੁੰਦਾ, ਪਾਰਟੀ ਕੁਝ ਹੋਰ ਚਾਹੁੰਦੀ ਹੈ, ਗਠਬੰਧਨ ਹੋਏਗਾ?
ਨਹੀਂ, ਦੇਖੋ, ਉਹ ਤਾਂ ਮਨਘੜੰਤ ਗੱਲਾਂ ਕਰ ਰਹੇ ਨੇ, ਇਲਜ਼ਾਮ ਕਾਹਦੇ ਨੇ ਇਹ? ਮਨਘੜੰਤ ਗੱਲਾਂ ਨੂੰ ਇਲਜ਼ਾਮ ਥੋੜ੍ਹਾ ਹੀ ਆਪਾਂ ਮੰਨ ਲੈਂਦੇ ਆ। ਇਲਜ਼ਾਮ ਤੇ ਤਾਂ ਕਿਸੇ ਬੰਦੇ ਪ੍ਰੂਫ ਹੁੰਦੇ ਨੇ ਵੀ ਆਹ ਕੋਈ ਸਬੂਤ ਹੈ, ਆਹ ਮੇਰੇ ਕੋਲ ਆਹ ਹੈ, ਉਹਨੂੰ ਆਪਾਂ ਇਲਜ਼ਾਮ ਮੰਨਦੇ ਆ। ਜਿਹੜੇ ਕੋਈ ਮਨਘੜੰਤ ਗੱਲਾਂ ਕਰੇ ਉਹ ਤਾਂ ਹੁਣ ਠੀਕ ਹੈ, ਉਹ ਆਪ ਖੁਸ਼ ਨੇ ਕਿਉਂਕਿ ਉਹਨਾਂ ਨੇ ਆਪਣਾ ਟਾਈਮ ਤਾਂ ਸਲੋਟ ਦਾ ਪੂਰਾ ਕਰਨਾ ਹੀ ਸੀਗਾ, ਉਹ ਆਪਣੀ ਬਹਿਸ ਦਾ ਟਾਈਮ ਸਲੋਟ ਦਾ ਪੂਰਾ ਕਰਕੇ ਚਲੇ ਗਏ, ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਉਹਨਾਂ ਨੇ।
ਨਹੀਂ ਨਹੀਂ ਸਰ, ਸਾਡੇ ਨਾਲ ਬਣੇ ਹੋਏ ਆ, ਸਾਡੇ ਨਾਲ ਇਸ ਵੇਲੇ ਬਣੇ ਹੋਏ, ਤੁਹਾਡਾ ਜਵਾਬ ਲੈ ਕੇ ਫਿਰ ਜਾਣਗੇ ਉਹ।
ਤੇ ਹਾਂ, ਮੈਨੂੰ ਮੇਰੀ ਪੂਰੀ ਗੱਲ ਹੋ ਲੈਣ ਦਿਓ ਨਾ।
ਜੀ ਸਰ, ਜੀ ਸਰ, ਹਾਂ ਸਰ।
ਦੇਖੋ, ਗੱਲ ਪਤਾ ਕੀ ਹੈ, ਉਹਨਾਂ ਨੇ ਪਹਿਲਾਂ ਜਿਵੇਂ ਤੁਸੀਂ ਖੁਦ ਦੱਸਿਆ, ਉਹਨਾਂ ਨੇ ਇੱਕ ਵਾਰ ਮੇਅਰ ਚੋਰੀ ਕੀਤਾ, ਸੁਪਰੀਮ ਕੋਰਟ ਨੇ ਲਤਾੜ ਲਾਈ, ਸੁਪਰੀਮ ਕੋਰਟ 'ਚ ਜਾ ਕੇ ਇਹਨਾਂ ਨੂੰ ਹਾਰੇ, ਮੇਅਰ ਦੂਜਾ ਬਣਨਾ ਪਿਆ। ਠੀਕ ਹੈ। ਅਗਲੀ ਗੱਲ ਜਿਹੜੀ ਇਹ ਗੱਲ ਕਰਦੇ ਨੇ ਨਾ, ਜਿਹੜੀ ਇਹ ਮੇਅਰ ਦੀ ਚੋਣ ਹੈ, ਮੇਅਰ ਦੀ ਚੋਣ ਵਾਸਤੇ ਉੱਤੇ ਜਿਹੜਾ ਵੀ ਫੈਸਲਾ ਹੋਣਾ ਉਹ ਕਾਂਗਰਸ ਦੀ ਹਾਈ ਕਮਾਂਡ ਨੇ ਲੈਣਾ ਜਾਂ ਚੰਡੀਗੜ੍ਹ ਯੂਨਿਟ ਦੇ ਰਲ ਕੇ ਉਹਨਾਂ ਨੇ ਲੈਣਾ। ਉਹਦੇ ਵਿੱਚ ਹਜੇ ਕੋਈ ਕਲੈਰਿਟੀ ਹੈ ਨਹੀਂ ਗੀ, ਪਰ ਜਦੋਂ ਜੇ ਉਹ ਫੈਸਲਾ ਹੋ ਜਾਂਦਾ ਤਾਂ ਇਸ ਵਾਰ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਆ, ਹੱਥ ਖੜੇ ਕਰਕੇ ਵੋਟਾਂ ਪੈਣੀਆਂ ਨੇ। ਜਿਹੜੀ ਇਹ ਅੱਗੇ ਮਾੜਾ ਮੋਟਾ ਇਹ ਸਾਮ ਦਾਮ ਦੰਡ ਭੇੜ ਜਾਂ ਵਰਤਦੇ ਆ ਨਾ, ਉਹ ਐਤਕੀ ਓਪਨ ਹੋ ਜਾਣਾ ਔਰ ਗੱਲ ਕਲੈਰਿਟੀ ਆ ਜਾਣੀ ਹੈ ਵੀ ਕਿਹੜਾ ਕਿੱਥੇ ਖੜਾ, ਕਿਹੜਾ ਕਿੱਥੇ ਖੜਾ। ਇਸ ਕਰਕੇ ਜਿਹੜੀ ਢਿੱਲੋਂ ਸਾਹਿਬ ਗੱਲਾਂ ਕਰਦੇ ਆ ਨਾ ਵੀ
ਸੁਖਦੇਵ ਜੀ, ਉਹ ਕਹਿ ਰਹੇ ਨੇ ਸਰ ਨੰਬਰ ਹੈ ਸਾਡੇ ਕੋਲ। ਸੁਖਦੇਵ ਜੀ, ਉਹ ਕਹਿ ਰਹੇ ਨੇ ਸਾਡੇ ਕੋਲ ਨੰਬਰ ਹੈ, ਪਹਿਲਾਂ ਹੀ ਪਾਰਸ਼ਦ ਉਹਨਾਂ ਕੋਲ ਹੈ।
ਮੈਂ ਕਹਿੰਦਾ ਉਹਨਾਂ ਜੇ ਨੰਬਰ ਹੈ ਤਾਂ ਮੁਬਾਰਕ ਉਹਨਾਂ ਨੂੰ। ਦੇਖੋ ਇਹ 'ਚ ਕੀ ਰੌਲਾ, ਉਹ ਤਾਂ ਮੈਂ ਕਹਿ ਦਿੰਦਾ, ਕਹਿਣ ਨਾਲ ਨਹੀਂ ਹੁੰਦਾ, ਆਪੇ ਵੋਟਾਂ ਨੇ, ਵੋਟਾਂ ਪੈਣਗੀਆਂ, ਹੱਥ ਖੜੇ ਕਰਕੇ ਪੈਣੀਆਂ ਨੇ। ਐਤਕੀ ਪਰਚੀ ਵੀ ਨਹੀਂ ਪੈਣੀ ਵੀ ਉਹ ਜਿਹੜੀ ਇੱਧਰੋਂ ਦੇਖ ਦੇਖ ਕੇ ਜਿਵੇਂ ਕੈਮਰੇ 'ਚ ਦੇਖ ਕੇ ਵੀ ਹੁਣ ਕਿਹਦੀ ਖਾਰਜ ਕਰਾਂ ਕਿਹਦੀ ਰੱਖਾਂ, ਉਹ ਕੰਮ ਨਹੀਂ ਚੱਲਣਾ।
ਸਰ ਜਗਤਾਰ ਜੀ ਜਾਣਾ ਹੈ ਉਹਨਾਂ ਨੂੰ, ਤਾਂ ਮੈਂ ਉਸ ਤੋਂ ਪਹਿਲਾਂ ਉਹਨਾਂ ਤੋਂ ਜਵਾਬ ਲੈ ਲਾਂ ਤੁਹਾਡੇ ਸਵਾਲ ਦਾ। ਸਰ, ਉਹ ਕਹਿ ਰਹੇ ਨੇ ਕਿ ਇਸ ਵਾਰੀ ਤਾਂ ਵੋਟਾਂ ਜਿਹੜੀਆਂ ਨੇ ਹੱਥ ਖੜੇ ਕਰਕੇ ਪੈਣਗੀਆਂ, ਤਾਂ ਫਿਰ ਤੁਸੀਂ ਕੁਝ ਨਹੀਂ ਕਰ ਪਾਓਗੇ ਜਿਹੜਾ ਪਿਛਲੀ ਵਾਰੀ ਕੀਤਾ ਗਿਆ ਸੀ, ਆਰੋਪ ਲਾ ਰਹੇ ਨੇ ਤੁਹਾਡੇ ਤੇ।
ਅਸਲ 'ਚ ਪਤਾ ਕੀ ਹੈ ਕਿ ਇਹਨਾਂ ਨੂੰ ਲੱਗਦਾ ਹੈ ਕਿ ਹੱਥ ਖੜੇ ਕਰਵਾਣੇ, ਵੋਟਾਂ ਕਰਵਾਉਣੀਆਂ ਇਹ ਸਰਕਾਰ ਦਾ ਕੰਮ ਹੈ। ਸਾਡੇ ਮਹਾਮਹਿਮ ਜੀ ਨੂੰ ਲੱਗਿਆ ਕਿ ਪਿਛਲੀ ਵਾਰੀ ਬਹੁਤ ਰੌਲਾ ਪਿਆ ਹੈ, ਲੇਕਿਨ ਜੋ ਹੱਥ ਖੜੇ ਕਰਨ ਦਾ ਡਿਸੀਜਨ ਲਿਆ ਹੈ, ਮੈਨੂੰ ਤਾਂ ਇਹ ਲੱਗਦਾ ਹੈ ਕਿ ਇਹ ਨਾ ਹਾਲਾਤ ਹੋਣ ਕਿ ਇਹਨਾਂ ਦੇ ਪੰਜ ਚਾਰ ਬੰਦੇ ਸਾਡੇ ਕੈਂਡੀਡੇਟ ਦੇ ਹੱਕ 'ਚ ਹੱਥ ਖੜੇ ਕਰ ਦੇਣ, ਕਿਉਂਕਿ ਉਹਨਾਂ ਦੇ ਕੈਂਡੀਡੇਟਾਂ ਨੂੰ ਜਿੰਨਿਆਂ ਨੂੰ ਪੁੱਛਿਆ ਗਿਆ, ਆਮ ਆਦਮੀ ਨੇ ਵੀ, ਉਹ ਸਾਰਿਆਂ ਨੇ ਕਿਹਾ ਕਿ ਅਸੀਂ ਖੁਦ ਹੀ ਕੈਂਡੀਡੇਟ ਆ। ਜਿੰਨਿਆਂ ਨੂੰ ਪੁੱਛਿਆ ਉਹ ਸਾਰੇ ਕੈਂਡੀਡੇਟ ਆ, ਜਦ ਕਿ ਬੀਜੇਪੀ ਦੇ ਵਿੱਚ ਸਟਾਰਟਿੰਗ ਤੋਂ ਹੈ ਕਿ ਜਿਹਨੂੰ ਪਾਰਟੀ ਕਹੇਗੀ ਉਹੀ ਕੈਂਡੀਡੇਟ ਹੋਏਗਾ, ਆਪਣੇ ਆਪ ਤੋਂ ਕੋਈ ਕੈਂਡੀਡੇਟ ਨਹੀਂ ਹੈ। ਤੁਸੀਂ ਨਵਾਂ ਉਦਾਹਰਨ ਹੁਣੀ ਦੇਖ ਚੁੱਕੇ ਹੋ, ਸਾਡੇ ਨਵੇਂ ਅਧਿਅਕਸ਼ ਜੋ ਨਿਤਿਨ ਨਵੀਨ ਜੀ ਬਣੇ ਨੇ, ਕਿਸੇ ਨੂੰ ਤੋਂ ਪਹਿਲਾਂ ਤੱਕ ਪਤਾ ਵੀ ਨਹੀਂ ਸੀਗਾ ਕਿ ਇਦਾਂ ਦਾ ਸਾਡੇ ਕੋਈ ਯੰਗ 45 ਸਾਲ ਦਾ ਯੰਗ ਏਜ ਬੰਦਾ ਐਡੀ ਵੱਡੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਦਾ ਅਧਿਅਕਸ਼ ਬਣੇਗਾ। ਇਹਨਾਂ ਦੀ ਪਾਰਟੀਆਂ 'ਚ ਤੋਂ ਪਹਿਲਾਂ ਹੀ ਪਤਾ ਹੁੰਦਾ ਹੈ ਕਿ ਕੋਈ ਗਾਂਧੀ ਪਰਿਵਾਰ 'ਚ ਕੋਈ ਪੈਦਾ ਹੋਇਆ ਉਹੀ ਸਾਡਾ ਅਧਿਅਕਸ਼ ਹੈ।
ਠੀਕ ਹੈ ਸਰ, ਮੈਂ ਇੱਕ ਵਾਰੀ ਸੀਨੀਅਰ ਜਰਨਲਿਸਟ ਸਾਡੇ ਨਾਲ ਕਸ਼ਮੀਰ ਚੰਦ ਜੀ ਜੁੜੇ ਹੋਏ ਨੇ, ਉਹਨਾਂ ਕੋਲ ਚੱਲਦਾ ਕਿਉਂਕਿ ਉਹ ਬੜੀ ਦੇਰ ਤੋਂ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਹੇ ਨੇ। ਕਸ਼ਮੀਰ ਚੰਦ ਜੀ, ਨੰਬਰ ਗੇਮ 'ਚ ਤਾਂ ਬੀਜੇਪੀ ਜਿਹੜੀ ਹੈ ਉਹ ਅੱਗੇ ਨਜ਼ਰ ਆ ਰਹੀ ਹੈ ਕਿਉਂਕਿ 18 ਉਹਨਾਂ ਦੇ ਪਾਰਸ਼ਦ ਨੇ, ਪਰ ਜੇ ਗੱਲ ਕਰੀਏ ਗਠਬੰਧਨ ਦੀ, ਕੀ ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਨੂੰ ਰੋਕਣ ਲਈ ਇੱਕ ਵਾਰ ਫੇਰ ਕਾਂਗਰਸ ਤੇ ਝਾੜੂ ਇੱਕ ਵਾਰ ਫੇਰ ਇਕੱਠੇ ਆਣਗੇ, ਜਿਹਦੀ ਚਰਚਾ ਚੱਲ ਰਹੀ ਹੈ, ਤੇ ਉਹ ਇਕੱਠੇ ਆਏ ਤੇ ਫਿਰ ਬੀਜੇਪੀ ਦਾ ਰੱਥ ਜਿਹੜਾ ਹੈ ਉਹ ਘੱਟੋ ਘੱਟ ਚੰਡੀਗੜ੍ਹ ਐਮਸੀ ਚੋਣਾਂ ਦਾ ਰੁਕ ਜਾਏਗਾ, ਲੱਗਦਾ ਤੁਹਾਨੂੰ ਸਰ?
ਦੇਖੋ, ਜਿੱਥੇ ਤੱਕ ਚੰਡੀਗੜ੍ਹ ਨਗਰ ਨਿਗਮ ਦੇ ਚੁਣਾਵਾਂ ਦੀ ਗੱਲ ਹੈ ਤੇ ਇੱਥੇ ਪਹਿਲੀ ਵਾਰ ਜਿਹੜੇ ਕਮਲਾ ਸ਼ਰਮਾ ਬੀਜੇਪੀ ਦੀ ਮੇਅਰ ਬਣੀ ਸੀ, ਉਸ ਤੋਂ ਬਾਅਦ ਜ਼ਿਆਦਾਤਰ ਜਿਹੜੀ ਹੈ ਭਾਜਪਾ ਮੋਰਚਾ ਮਾਰਦੀ ਰਹੀ ਹੈ। ਪਰ ਇਸ ਵਾਰ ਇੱਦਾਂ ਗੱਲ ਹੈ ਕਿ ਚੁਣਾਵਾਂ ਤੋਂ ਪਹਿਲੇ ਹੀ ਵਾਰਡ ਨੰਬਰ 16 ਤੋਂ ਪੂਨਮ ਤੇ ਵਾਰਡ ਨੰਬਰ 4 ਤੋਂ ਸੁਮਨ ਸ਼ਰਮਾ ਜਿਹੜੀ ਹੈ ਬੀਜੇਪੀ ਚ ਆ ਚੁੱਕੀ ਹੈ ਤੇ ਹੁਣ ਇਹਨਾਂ ਦਾ ਨੰਬਰ 18 ਹੋ ਗਿਆ ਤੇ ਦੂਜੀ ਸਾਈਡ ਹੈ 11 ਪਲੱਸ 6 17, ਇੱਕ ਐਮਪੀ ਤਿਵਾੜੀ ਜੀ ਦਾ ਹੈ, 18 18 ਹੋ ਗਿਆ। ਪਰ ਇਸ ਵਾਰ ਪਹਿਲੀ ਵਾਰ ਇੱਦਾਂ ਦਾ ਹੋਊਗਾ ਕਿ ਇਹ ਹੱਥ ਖੜੇ ਕਰਕੇ ਵੋਟ ਪੈਣਗੇ, ਕਿਉਂਕਿ ਇੱਕ ਵਾਰ ਅਨਿਲ ਮਸੀਹ ਜੀ ਨੇ ਜਦ ਵੋਟ ਪਏ ਸੀਗੇ ਬੈਲਟ ਪੇਪਰ ਦੇ ਰਾਹੀਂ ਤਾਂ ਉਹਨਾਂ ਨੇ 8 ਵੋਟ ਜਿਹੜੇ ਸੀ ਉਹ ਕਰੀਬ ਕਰੀਬ ਕਰ ਦਿੱਤੇ ਸੀਗੇ ਔਰ ਬੀਜੇਪੀ ਉਮੀਦਵਾਰ ਨੂੰ ਜਿਤਾ ਦਿੱਤਾ। ਉਸ ਤੋਂ ਬਾਅਦ ਮਾਮਲਾ ਹਾਈ ਕੋਰਟ ਗਿਆ, ਸੁਪਰੀਮ ਕੋਰਟ ਗਿਆ, ਸੁਪਰੀਮ ਕੋਰਟ ਨੇ ਫਟਕਾਰ ਵੀ ਲਾਈ ਔਰ ਉਹ ਜਿਹੜਾ ਚੁਣਾਵ ਰੱਦ ਕਰ ਦਿੱਤੇ ਗਿਆ। ਪਰ ਇਸ ਵਾਰ ਜਿਹੜਾ ਹੈ ਉਹ ਚੁਣਾਵ ਜਿਹੜਾ ਉਹ ਸਾਹਮਣੇ ਆਉਣੇ ਹੱਥ ਤੱਕ, ਪਰ ਬੀਜੇਪੀ ਜਿਹੜੀ ਇਵੈਂਟ ਮੈਨੇਜਮੈਂਟ ਜਾਣਦੀ ਹੈ, ਜੇ ਉਹਨਾਂ ਨੇ ਪਹਿਲੇ ਦੋ ਪਾਰਸ਼ਦ ਆਪਣੇ ਪਾਸੇ ਕਰ ਲਏ ਹੈ, ਉਹਨਾਂ ਨੂੰ ਜੁਆਇਨ ਕਰ ਚੁੱਕੇ ਹੈ, ਨਾਲੇ ਪਾਰਸ਼ਦਾਂ ਤੇ ਕੋਈ ਇਹ ਵੀ ਲਾਗੂ ਨਹੀਂ ਹੁੰਦਾ। ਜੇ ਤੁਸੀਂ ਕਹੋਗੇ ਸਾਰੇ ਕਾਂਗਰਸ ਦੇ ਕਾਂਗਰਸ ਨੂੰ ਪਾਉਣਗੇ ਜਾਂ ਆਮ ਪਾਰਟੀ ਦੇ ਆਮ ਪਾਰਟੀ ਨੂੰ ਪਾਉਣਗੇ, ਤਾਂ ਇੱਦਾਂ ਦਾ ਵਿਪ ਨਹੀਂ ਜਾਰੀ ਹੁੰਦਾ। ਪਰ ਬੀਜੇਪੀ 'ਚ ਜਿਹੜਾ ਹੈ ਉਹ ਅਨੁਸ਼ਾਸਨ ਤਾਂ ਹੈ ਔਰ ਤਾਵੜੇ ਜੀ ਆਉਣਗੇ, ਉਹ ਇਹਦਾ ਮੈਨੇਜ ਕਰਨਗੇ। ਔਰ ਬੀਜੇਪੀ 'ਚ ਨਾਂ ਚੱਲਦੇ ਆ, ਮਹਿੰਦਰ ਜੀ ਦਾ ਹੈ, ਸੌਰਵ ਜੋਸ਼ੀ ਜੀ ਦਾ ਚੱਲ ਰਿਹਾ, ਕਮਲਜੀਤ ਰਾਣਾ ਦਾ ਨਾਂ ਚੱਲ ਰਿਹਾ, ਦੂਜੀ ਸਾਈਡ ਵੀ ਨਾਂ ਚੱਲ ਰਿਹਾ। ਪਰ ਇਹ ਬੀਜੇਪੀ 'ਚ ਹਰ ਕੁਝ ਸੰਭਵ ਹੈ। ਇਹ ਇੱਦਾਂ ਦਾ ਨਾਂ ਲਿਆਂਦੇ ਆ ਜਿਹੜਾ ਜੇ ਸੁਣਿਆ ਨਹੀਂ ਹੁੰਦਾ। ਜਿਸ ਤਰ੍ਹਾਂ ਅਸੀਂ ਪ੍ਰਧਾਨ ਦਾ ਨਾਂ ਦੇਖਿਆ, ਨਵੀਨ ਜੀ ਆਏ, 45 ਸਾਲ ਦੇ ਯੁਵਾ ਹੈ, ਉਹ ਬਣੇ ਹੈ। ਤੇ ਇੱਥੇ Chandigarh 'ਚ ਕਿਹੜਾ ਮੇਅਰ ਬਣਦਾ ਇਹ ਡਿਸਾਈਡ ਤੋਂ ਅੱਜ ਤਾਵੜੇ ਜੀ ਦੇ ਆਉਣ ਤੇ ਬਾਅਦ ਪਤਾ ਲੱਗੂਗਾ ਕਿ ਕਿਹਨੂੰ ਬਣਾਇਆ ਜਾਂਦਾ। ਪਰ ਨੰਬਰ ਗੇਮ 'ਚ ਜਿਹੜਾ ਉਹ ਦੋਨੋਂ ਸਾਈਡ ਬਰਾਬਰ ਬਰਾਬਰ ਹੈ। ਪਰ ਬੀਜੇਪੀ ਜੇ ਹੈ ਇਹ ਚੁਣਾਵਾਂ ਤੇ ਪਹਿਲੇ ਕੋਈ ਇੱਕ ਅੱਧਾ ਪਾਰਸ਼ਦ ਤੋੜ ਸਕਦੀ ਹੈ ਜਾਂ ਕਾਂਗਰਸ ਔਰ ਆਪ ਅਲੱਗ-ਅਲੱਗ ਲੜਦੇ, ਕਿਉਂਕਿ ਇੱਕ ਵਾਰ ਇਹਨਾਂ ਨੇ ਅਲੱਗ ਅਲੱਗ ਵੀ ਲੜਿਆ ਸੀਗਾ। ਤੇ ਉਸ ਤਰ੍ਹਾਂ ਜਿਹੜੇ VOTING ਜੇ ਹੈ ਉਹ ਕਿਸ ਤਰ੍ਹਾਂ ਪਾਉਂਦੇ ਹੈ, ਮਿਲ ਕੇ ਪਾ ਕਰਦੇ ਹੈ ਜਾਂ ਕੋਈ ਬਹਿਸ਼ਕਾਰ ਕਰਦੇ ਹੈ ਜਾਂ ਕਿਸ ਤਰ੍ਹਾਂ ਕਰਦੇ ਹੈ, ਇਹ ਦੇਖਣਾ ਪਏਗਾ। 18 ਦੇ 18, 11 ਪਲੱਸ 6 ਪਲੱਸ ਇੱਕ ਐਮਪੀ ਦਾ ਵੋਟ ਪੈਂਦਾ ਤੇ ਫਿਰ ਉਸ ਤੋਂ ਬਾਅਦ ਟਾਸ ਹੋਊਗਾ। ਜੇ 18 ਦੇ 18 ਦੋਨੋਂ ਸਾਈਡ 18 18 ਹੋ ਗਿਆ, ਕਿਉਂਕਿ 35 ਇਹਨਾਂ ਦੇ ਤੇ ਹੀ ਹੈ, 35 ਹਾਊਸ ਦੇ ਮੈਂਬਰ ਹੁੰਦੇ ਆ, ਇੱਕ ਐਮਪੀ ਦਾ ਵੋਟ ਹੁੰਦਾ, 36 ਹੋ ਜਾਂਦੇ ਆ, 8 ਲਾ ਕੇ ਨੋਮੀਨੇਟਡ ਵੀ ਹੁੰਦੇ, ਪਰ ਨੋਮੀਨੇਟਡ ਨੂੰ ਅਧਿਕਾਰ ਨਹੀਂ ਹੈ ਵੋਟ ਦਾ। ਤੇ ਇਸ ਤਰ੍ਹਾਂ ਜਿਹੜਾ ਫਿਰ ਬਰਾਬਰ ਹੋ ਗਿਆ ਤਾਂ ਟਾਸ ਹੋਏਗਾ ਤੇ ਟਾਸ ਤਾਂ ਕਿਸਮਤ ਦਾ ਖੇਲ ਹੈ। ਪਰ ਬੀਜੇਪੀ ਮੈਨੂੰ ਲੱਗਦਾ ਹੈ ਕਿ ਚੁਣਾਵਾਂ ਤੋਂ ਪਹਿਲੇ ਕੋਈ ਨਾ ਕੋਈ ਖੇਲ ਕਰ ਸਕਦੀ ਹੈ।
ਠੀਕ ਹੈ ਸਰ।
ਚੁਣਾਵ ਇਵੈਂਟ ਮੈਨੇਜਮੈਂਟ ਜਾਣਦੀ ਹੈ ਔਰ ਕਿਸ ਤਰ੍ਹਾਂ ਚੁਣਾਵ ਜਿੱਤਣਾ ਇਹ ਵੀ ਜਾਣਦੀ ਹੈ। ਤੇ ਜਿਸ ਤਰ੍ਹਾਂ ਜੇ ਦੋ ਪਾਰਸ਼ਦ ਪਹਿਲੇ ਲੈ ਲਏ, ਇੱਕ ਅੱਧਾ ਹੋਰ ਤੋੜਨਗੇ। ਜੇ ਇੱਕ ਵੀ ਪਾਰਸ਼ਦ ਇਹਨਾਂ ਤੋੜ ਲਿਆ ਤਾਂ 18 ਦੇ 19 ਹੋ ਜਾਣਗੇ, ਤਾਂ ਬੀਜੇਪੀ ਦਾ ਪਾਰਸ਼ਦ ਬਣ ਜਾਊਗਾ। ਨਹੀਂ ਤਾਂ
ਜਗਤਾਰ ਜੀ, ਜਾਣ ਤੋਂ ਪਹਿਲਾਂ ਇਹ ਦੱਸ ਦਿਓ ਕਿ ਇਹ ਜਿਹੜਾ ਮਲਖਾਨੀਆ ਸਾਹਿਬ ਕਹਿ ਰਹੇ ਨੇ ਕਿ ਬੀਜੇਪੀ ਮੈਨੇਜਮੈਂਟ ਦਾ ਜਿਹੜਾ ਹੈ ਉਹ ਜਾਣਦੀ ਹੈ ਕਿ ਕਿਵੇਂ ਮੈਨੇਜ ਕੀਤਾ ਜਾਏ, ਹੁਣ ਨੰਬਰ 'ਚ ਤੁਸੀਂ ਇੰਨੇ ਕੌਨਫੀਡੈਂਸ ਕਿਵੇਂ ਨਜ਼ਰ ਆ ਰਹੇ ਹੋ? ਕੀ ਕੀਤਾ ਹੈ ਹਲੇ? ਕਿਉਂਕਿ ਹਲੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਦੋਂ ਤੱਕ ਨਹੀਂ ਆ ਜਾਂਦਾ ਕਿ officially they are going for alliance, ਤਾਂ ਤਦ ਤੱਕ ਤਾਂ ਤੁਹਾਡਾ ਨੰਬਰ ਬਹੁਤ ਹਾਈ ਹੈ, ਪਰ ਜੇ ਆਇਆ ਤਾਂ ਫਿਰ ਕਿਵੇਂ ਨਿਪਟੋਗੇ?
ਦੱਸਣਾ ਚਾਹਾਂਗਾ ਜੀ, ਜੇ ਇਹਨਾਂ ਨੂੰ ਲੱਗ ਰਿਹਾ ਕਿ ਜਗਤਾਰ ਜੱਗਾ ਕੌਨਫੀਡੈਂਸ ਹੈ ਨਾ, ਤਾਂ ਬੜੀ ਚੰਗੀ ਗੱਲ ਹੈ, ਕਿਉਂਕਿ ਇਹਨਾਂ ਨੇ ਇੰਨਾ ਲੰਬਾ ਟਾਈਮ ਕਾਂਗਰਸ ਨੇ 60 ਸਾਲ ਰਾਜ ਕਰਕੇ ਵੀ ਉਹ ਕੌਨਫੀਡੈਂਸ ਨਹੀਂ ਆ ਸਕੇ। ਇਹ ਸਾਡੇ ਮੋਦੀ ਜੀ ਦੀ ਨੀਤੀਆਂ ਦੀ ਹੀ ਹੈ ਕਿ ਪੂਰਾ ਦੇਸ਼ ਅਕਸੈਪਟ ਕਰ ਚੁੱਕਿਆ ਕਿ ਜੋ ਬੀਜੇਪੀ ਕਰ ਸਕਦੀ ਹੈ ਜਨਤਾ ਦੇ ਲਈ, ਅਗਰ ਰਾਜ ਕਰਨਾ ਹੈ ਲੋਕਾਂ ਦੀ ਸੇਵਾ ਸਮਝ ਕੇ, ਉਹ ਬੀਜੇਪੀ ਹੀ ਕਰ ਸਕਦੀ ਹੈ।
ਸਰ, ਸੁਖਦੇਵ ਜੀ ਹੱਸ ਰਹੇ ਨੇ ਇਸ ਗੱਲ ਤੇ।
ਲੁੱਟਣ ਵਾਲਿਆਂ, ਲੁੱਟਣ ਵਾਲਿਆਂ ਨੂੰ ਲੋਕ ਨਕਾਰ ਚੁੱਕੇ ਹੈ, ਨਾ ਹੀ ਆਉਣ ਵਾਲੇ ਟਾਈਮ 'ਚ ਅਗਲੇ 20-30 ਸਾਲ ਕੋਈ ਸਮਾਂ ਐਸਾ ਦਿਖਦਾ ਹੈ ਕਿ ਇਹਨਾਂ ਦਾ ਕੋਈ ਟਾਈਮ ਆਏਗਾ। ਇਹ ਤਾਂ ਇਹ ਦੇਖਦੇ ਆ ਕਿ ਕਦੇ ਬੀਜੇਪੀ ਦੀ ਖਿਲਾਫਤ ਹੋਏਗੀ, ਸਾਡੇ ਹੱਕ 'ਚ ਹਨੇਰੀ ਆਏਗੀ ਤਾਂ 2-4 ਸੀਟਾਂ 5 ਜਿੱਤਾਂਗੇ, ਲੇਕਿਨ ਐਸਾ ਕੁਝ ਨਹੀਂ ਹੋਣਾ। ਜੋ 60 ਸਾਲ ਲੋਕਾਂ ਨੂੰ ਕਹਿੰਦੇ ਰਹੇ ਕਿ ਗਰੀਬੀ ਦੂਰ ਕਰਾਂਗੇ, ਗਰੀਬੀ ਦੂਰ ਕਰਾਂਗੇ, ਕੁਝ ਦੂਰ ਨਹੀਂ ਕਰਿਆ, ਲੋਕਾਂ ਨੇ ਉਹਨਾਂ ਨੂੰ ਹੀ ਦੂਰ ਕਰਤਾ ਹੈ ਪਾਰਟੀਆਂ ਨੂੰ।
ਸਰ, ਲੇਕਿਨ ਸੁਖਦੇਵ ਜੀ ਤਾਂ ਤੁਹਾਡੀ ਗੱਲ ਤੇ ਹੱਸ ਰਹੇ ਨੇ ਕਿ ਉਹ ਲੱਗਦਾ ਹੈ ਉਹਨਾਂ ਨੇ ਕੁਝ ਹੋਰ ਸਕੀਮ ਲਾ ਲਈ ਹੈ।
ਨਹੀਂ, ਸਕੀਮ ਤਾਂ ਦੇਖੋ ਰਾਜਨੀਤਿਕ ਹੈ, ਅਗਰ ਸਕੀਮ ਨਹੀਂ ਲਾਊਗਾ ਦਿਮਾਗ ਵਿਹਲਾ ਬੈਠ ਕੇ ਵੀ ਕਿਆ ਕਰੂਗਾ।
ਹੁਣ ਇਕੱਲੇ ਹੀ ਬੋਲਣਗੇ, ਮੈਂ ਤਾਂ ਜਾਵਾਂ। ਤੁਸੀਂ ਤੀਜੀ ਵਾਰ ਉਹਨਾਂ ਨੂੰ ਟਾਈਮ ਦਿੱਤਾ।
ਨਹੀਂ ਨਹੀਂ, ਸੁਖਦੇਵ ਜੀ, ਸੁਖਦੇਵ ਜੀ, ਇੱਕ ਮਿੰਟ ਸਰ, ਪੂਰਾ ਟਾਈਮ ਤੁਹਾਡਾ ਹੈ ਸਰ।
ਨਹੀਂ ਨਹੀਂ, ਤੁਸੀਂ ਬੁਲਾਈ ਜਾਓ।
ਇਸ ਤੋਂ ਬਾਅਦ ਸਰ, ਇਸ ਤੋਂ ਬਾਅਦ ਤੁਹਾਡਾ ਹੀ ਟਾਈਮ ਹੈ ਸਰ ਪੂਰਾ।
ਨਹੀਂ, ਤੁਸੀਂ ਤਾਂ ਇੱਕੋ ਪਾਰਟੀ ਦੀ ਡਿਬੇਟ ਬਣਾ ਲਈ।
ਜੀ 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 ਸੁਖਦੇਵ ਜੀ,
ਹਾਂਜੀ,
ਸਿੱਧਾ ਸਵਾਲ ਮੈਂ ਇਸ ਕਰਕੇ ਉਹ ਜਾਣ ਤੋਂ ਪਹਿਲਾਂ ਉਹਨਾਂ ਤੋਂ ਪੁੱਛ ਲਈਏ ਸਾਰੇ ਸਵਾਲ।
ਨਹੀਂ, ਜਾਣ ਤੋਂ ਪਹਿਲਾਂ ਤਾਂ ਕੋਈ ਜ਼ਰੂਰੀ ਨਹੀਂ ਡਿਬੇਟ ਚ ਨਾ ਆਉਣ ਜਿਹਦੇ ਕੋਲ ਟਾਈਮ ਨਹੀਂ ਹੈ।
ਹੁਣ ਸਰ, ਸਿੱਧਾ ਸਵਾਲ ਤੁਹਾਡੇ ਤੋਂ ਹੈ।
ਇਹਦਾ ਮਤਲਬ ਇਹ ਥੋੜਾ ਵੀ ਤੁਸੀਂ ਸਾਡੇ ਨਾਲ ਧੱਕਾ ਕਰੋਗੇ।
ਸੁਣ ਸਰ, ਸਾਰਾ ਨਹੀਂ ਨਹੀਂ ਸਰ, ਧੱਕਾ ਬਿਲਕੁਲ ਨਹੀਂ ਸਰ, ਤੁਹਾਡੇ ਤੋਂ ਹੀ ਇਸੇ ਕਰਕੇ ਸਰ ਸਿੱਧਾ ਸਵਾਲ ਤੁਹਾਡੇ ਤੇ ਹੈ ਕਿ ਕਿਵੇਂ ਸਰ 4 ਮਿੰਟ ਹੁਣ 4 ਮਿੰਟ ਤੁਹਾਡੇ ਹੈ ਸਰ, ਹੁਣ 4 ਮਿੰਟ ਤੁਹਾਡੇ ਹੈ, ਤੁਸੀਂ ਬੋਲੋ ਕਿ ਕਿਵੇਂ ਤੁਸੀਂ ਇਹ ਪੂਰਾ ਮੈਦਾਨ ਮਾਰੋਗੇ, ਕਿੰਨੀ ਤਿਆਰੀ ਤੁਸੀਂ ਕਰ ਲਈ ਹੈ, ਇਹਦੇ ਤੇ ਸਵਾਲ ਤੁਹਾਡੇ ਤੇ ਹੈ ਸਰ, ਹੁਣ ਤੁਸੀਂ ਦੱਸਣਾ ਹੈ।
ਜਾਂ ਤਾਂ ਤੁਸੀਂ ਸਾਨੂੰ ਬੁਲਾਓ ਜਾਂ ਫਿਰ ਉਹਨਾਂ ਦਾ ਹੀ ਟਾਈਮ ਲੈ ਲਓ ਨਾ ਇਕੱਲਿਆਂ ਦਾ। ਨਹੀਂ, ਤੀਜੀ ਵਾਰ ਬੋਲ ਰਹੇ ਨੇ ਉਹ, ਮੈਂ ਇੱਕ ਵਾਰ ਬੋਲ ਕੇ ਬੈਠਾ। ਉਹ ਤਿਆਰੀ ਦੀ ਗੱਲ ਇਹ ਆ, ਦੇਖੋ ਸਾਡੇ ਜਿਹੜੇ 6 ਹੈਗੇ ਤੇ ਐਮਪੀ ਆ ਸਾਡੇ ਇੰਟੈਕਟ ਹੈ। ਇੱਕ ਗੱਲ, ਦੂਜੀ ਗੱਲ, ਜਿਹੜੀ ਉਹ ਗੱਲਾਂ ਕਰਕੇ ਗਏ ਨੇ ਨਾ ਢਿੱਲੋਂ ਸਾਹਿਬ, ਉਹ ਕੋਈ ਉਹਨਾਂ 'ਚ ਤਰਕ ਹੈ? ਉਹ ਕਹਿੰਦੇ ਜੀ ਐਨਡੀਏ ਇਕੱਠਾ ਰਹਿੰਦਾ, ਐਨਡੀਏ ਨੂੰ ਵੋਟਾਂ। ਉਹ ਤੁਹਾਡਾ ਜਿਹੜਾ ਛਿੰਦੇ ਸਾਹਿਬ, ਤੁਸੀਂ ਹੁਣ ਬੰਬੇ ਮਿਊਨਿਸਪਲ ਕਾਰਪੋਰੇਸ਼ਨ ਲੜ ਕੇ ਹਟੇ ਹੋ, ਉਹ ਆਪਦੇ ਐਮਸੀ ਲੈ ਕੇ ਹੋਟਲ 'ਚ ਬੈਠਾ, ਤੁਹਾਡੇ ਤੋਂ ਡਰਦਾ।
ਉਹ ਸਾਡੇ ਤੋਂ ਨਹੀਂ ਡਰਦਾ, ਸਾਡੀ ਤਾਂ ਬਣਦਾ ਹੀ ਨਹੀਂ ਉੱਥੇ ਕੁਝ, ਉਹ ਤੁਹਾਡੇ ਤੋਂ ਹੀ ਡਰਦਾ ਉੱਥੇ ਬੈਠਾ ਆਪਦੇ ਲੈ ਕੇ ਪਾਰਸ਼ਦ ਵੀ ਹੋਟਲ 'ਚ ਵੀ ਕਿਤੇ ਖੋਹ ਨਾ ਲੈਣ ਮੇਰੇ ਤੋਂ। ਇਸ ਕਰਕੇ ਕਿਉਂਕਿ ਇਹਨਾਂ ਨੇ ਜਿਹਦੇ ਨਾਲ ਵੀ ਅਲਾਇੰਸ ਕੀਤਾ ਉਹਨੂੰ ਤੋੜਿਆ, ਅਕਾਲੀ ਦਲ ਨਾਲ ਕੀਤਾ ਅਕਾਲੀ ਦਲ ਤੋੜਤਾ, ਹੁਣ ਸ਼ਿਵ ਸੈਨਾ ਨਾਲ ਕੀਤਾ ਸ਼ਿਵ ਸੈਨਾ ਤੋੜਤੀ। ਇਹਨਾਂ ਦਾ ਜਿਹੜਾ ਟਰੈਕ ਰਿਕਾਰਡ ਹੈ ਨਾ, ਜਿਹੜੀਆਂ ਗੱਲਾਂ ਕਰਦੇ ਆ 20-30 ਸਾਲ, ਉਹ ਤਾਂ ਉਹ ਦੇਖੋ ਜਦੋਂ ਤੱਕ ਇਲੈਕਸ਼ਨ ਕਮਿਸ਼ਨ ਇਹਨਾਂ ਦੇ ਨਾਲ ਹੈ, ਉਹ ਤਾਂ ਚਾਹੇ 50 ਸਾਲ ਦੀ ਗੱਲ ਕਰ ਲੈਣ, ਉਹ ਤਾਂ ਢਿੱਲੋਂ ਸਾਹਿਬ ਨੂੰ ਮਾਫ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਉਹਨਾਂ ਦੇ ਨਾਲ ਹੈ। ਔਰ ਜਿਸ ਕਿਸਮ ਦਾ ਵਰਤਾਰਾ ਇਲੈਕਸ਼ਨ ਕਮਿਸ਼ਨ ਕਰ ਰਿਹਾ ਹੈ ਔਰ ਜਿਸ ਕਿਸਮ ਦੀਆਂ ਸਹੂਲਤਾਂ ਇਲੈਕਸ਼ਨ ਕਮਿਸ਼ਨ ਨੂੰ ਦੇ ਰਹੇ ਹੈ ਵੀ ਉਹਨੂੰ ਇਮਿਊਨਿਟੀ ਦੇ ਦਿਓ ਜੀ, ਉਹਦੇ ਪਰਚਾ ਨਹੀਂ ਹੋ ਸਕਦਾ ਜੀ, ਉਹ ਤੇ ਇਨਕੁਆਇਰੀ ਨਹੀਂ ਹੋ ਸਕਦੀ ਜੀ। ਉਹ ਸੁਪਰੀਮ ਕੋਰਟ ਕਹਿੰਦੀ ਹੈ, ਸੁਪਰੀਮ ਕੋਰਟ ਦਾ ਜੱਜ ਬਿਠਾਓ ਵਿੱਚ ਇਲੈਕਸ਼ਨ ਦੇ, ਇਹ ਇਹਨਾਂ ਨੇ ਜਾ ਕੇ ਰੂਲ ਚੇਂਜ ਕਰਤਾ ਉਹਦੀ ਜੀ, ਅਸੀਂ ਉਹ ਨਹੀਂ ਦੇਣੀ। ਜਿੰਨਾ ਚਿਰ ਜਿਹੜੀਆਂ ਢਿੱਲੋਂ ਸਾਹਿਬ ਗੱਲਾਂ ਕਰਦੇ ਆ, ਉਹ ਤਾਂ ਬਿਲਕੁਲ ਉਹੀ ਗੱਲ ਪ੍ਰੋਜੈਕਟ ਕਰ ਰਹੇ ਆ ਵੀ ਇਲੈਕਸ਼ਨ ਕਮਿਸ਼ਨ ਦੇ ਨਾਲ ਹੈ। ਔਰ ਕਿਸੇ ਸਟੇਟ ਦੀਆਂ ਕਰੋੜ ਵੋਟ ਕੱਟ ਦਿਓ, ਕਿਸੇ ਦੀ 70 ਲੱਖ ਕੱਟ ਦਿਓ, ਕਿਸੇ ਦੀ ਕਹਿ ਦਿਓ ਜੀ ਅਸੀਂ ਤਾਂ ਇਹ ਘੁਸਪੈਠੀਏ ਆ, ਦੱਸੋ ਬਿਹਾਰ ਚੋਂ ਕਿੰਨੇ ਘੁਸਪੈਠੀਏ ਨਿਕਲੇ? ਦੇਖੋ ਗੱਲ ਇੱਕ ਹੈਗਾ, ਇਹ ਜਿਹੜਾ ਸਿਸਟਮ ਇਹਨਾਂ ਨੇ ਫੜਿਆ ਹੋਇਆ ਹੈਗਾ ਇਹ ਤਰਕ ਸੰਗਤ ਨਹੀਂ ਹੈਗਾ, ਇਹ ਕੋਈ ਲੋਕਾਂ ਦੇ ਹਿੱਤ ਦੀ ਗੱਲ ਨਹੀਂ ਕਰਦੇ। ਇਹ ਜਦੋਂ ਤੱਕ ਗਰੀਬੀ ਦੀ ਗੱਲ ਕਰਦੇ ਆ ਨਾ, ਇਹ ਮੇਰੇ ਨਾਲ ਕਿਤੇ ਫਾਈਨਾਂਸ ਦੇ ਉੱਤੇ ਗੱਲ ਕਰ ਲੈਣਾ ਢਿੱਲੋਂ ਸਾਹਿਬ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦੱਸ ਦੂੰ ਵੀ ਇੰਡੀਆ ਦੇ ਵਿੱਚ ਜੋ
ਸਰ, ਉਹ ਤਾਂ ਕਹਿ ਰਹੇ ਲੁੱਟ ਖਾਣ ਆਏ ਹੋ। ਸਰ, ਕਹਿ ਰਹੇ ਨੇ ਲੁੱਟਣਗੇ ਜੇ ਆ ਗਏ ਤਾਂ।
ਮੈਂ ਕਹਿੰਦਾ ਜੀ, ਇਹ ਇੱਕ ਲੁੱਟ ਦੇ ਪਰਚੇ ਕਿੰਨੇ ਕੀਤੇ ਇਹਨਾਂ ਨੇ? 10 ਸਾਲ ਹੋ ਗਏ ਇਹਨਾਂ ਨੂੰ ਸਰਕਾਰ 'ਚ, ਕਿੰਨੇ ਪਰਚੇ ਕੀਤੇ ਜੀ ਇਹਨਾਂ ਨੇ ਕਰਪਸ਼ਨ ਦੇ ਕਾਂਗਰਸੀਆਂ ਤੇ? ਦੱਸਣ। ਈਡੀ ਮਗਰ ਪਾਉਂਦੇ ਆ, ਈਡੀ ਦਾ ਪਰਚਾ ਫੇਲ ਹੋ ਜਾਂਦਾ। ਸਿਰਫ ਈਡੀ ਤੋਂ ਬਿਨਾ, ਈਡੀ ਮਗਰ ਪਾਉਣ ਤੋਂ ਬਿਨਾ ਹੋਰ ਕੋਈ ਕੰਮ ਹੈ ਇਹਨਾਂ ਨੂੰ? ਔਰ ਉਹ ਜਿੰਨੇ ਪਰਚੇ ਹੋਏ ਆ, ਮੈਨੂੰ ਕਨਵਿਕਸ਼ਨ ਰੇਟ ਦੱਸ ਦਿਓ ਵੀ ਕਿੰਨੇ ਬੰਦੇ ਕਨਵਿਕਟ ਹੋਏ ਆ ਈਡੀ ਦੇ ਨਾਲ।
ਸੁਖਦੇਵ ਜੀ, ਜਾਣ ਤੋਂ ਪਹਿਲਾਂ ਇੱਕ ਗੱਲ ਦੱਸ ਦਿਓ ਕਿ ਐਮਸੀ ਪੋਲ 'ਚ ਜਿਹੜਾ ਹੈ Chandigarh 'ਚ ਕਿਵੇਂ ਤੁਸੀਂ ਨੰਬਰ ਗੇਨ ਕਰੋਗੇ? ਗਠਬੰਧਨ ਹੋਣ ਜਾ ਰਿਹਾ ਕੀ?
ਦੇਖੋ, ਇਹ ਗਠਬੰਧਨ ਦੀ ਮੈਂ ਤੁਹਾਨੂੰ ਪਹਿਲਾਂ ਗੱਲ ਕਰਤੀ, ਇਹ Chandigarh ਯੂਨਿਟ ਦਾ ਤੇ ਹਾਈ ਕਮਾਂਡ ਦਾ ਫੈਸਲਾ। ਦੂਜੀ ਗੱਲ, ਇਸ ਕਰਕੇ ਸੁਪਰੀਮ ਕੋਰਟ ਦੀ ਇਹਨਾਂ ਨੂੰ ਤਾਂ ਵੈਸੇ ਹੀ ਜੋ ਉਹ ਬੋਲ ਕੇ ਗਏ ਉਹਨਾਂ ਨੂੰ ਬੋਲਣਾ ਨਹੀਂ ਚਾਹੀਦਾ। ਇਹ ਕਹਿੰਦੇ ਜੀ ਅਸੀਂ ਫੈਸਲਾ ਕਰਤਾ, ਤੁਹਾਡੇ ਫੈਸਲੇ ਨਾਲ ਨਹੀਂ ਹੋਇਆ। ਸੁਪਰੀਮ ਕੋਰਟ ਨੇ ਕਿਹਾ ਵੀ ਹੱਥ ਖੜੇ ਕਰਕੇ ਵੋਟਾਂ ਪੈਣਗੀਆਂ, ਵੀ ਇਹ ਪਰਚੀ ਨਹੀਂ ਚੱਲਣੀ ਤੁਹਾਡੀ। ਇਸ ਕਰਕੇ ਇਹਨਾਂ ਨੂੰ ਪਹਿਲਾਂ ਤਾਂ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਹੈ ਵੀ ਸੁਪਰੀਮ ਕੋਰਟ ਇਹਨਾਂ ਦੇ ਉੱਤੇ ਇਤਬਾਰ ਨਹੀਂ ਕਰਦੀ ਵੀ ਜੇ ਕਿਸੇ ਨੂੰ ਇਹ ਪ੍ਰੈਜ਼ਾਈਡਿੰਗ ਅਫਸਰ ਬਣਾਉਣਗੇ ਉਹਨਾਂ ਠੱਗੀ ਮਾਰ ਦੇਣੀ ਹੈ। ਇਸ ਕਰਕੇ ਇਹ ਜਦੋਂ ਇਸ ਕਿਸਮ ਦਾ ਵਰਤਾਰਾ ਪਬਲਿਕਲੀ ਸਾਹਮਣੇ ਆ ਚੁੱਕਿਆ ਹੋਵੇ, ਸੁਪਰੀਮ ਕੋਰਟ ਤੁਹਾਡਾ ਸੰਗਿਆਨ ਲੈ ਚੁੱਕੀ ਹੋਵੇ, ਏਦਾਂ ਦੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ।
ਠੀਕ ਹੈ ਸਰ, ਮੈਂ ਮਲਖਾਨੀਆ ਸਾਹਿਬ ਤੋਂ ਲਾਸਟ ਕਮੈਂਟ ਲਵਾਂਗਾ। ਸਰ, ਕਿਹਦਾ ਪੱਲੜਾ ਭਾਰੀ ਲੱਗ ਰਿਹਾ?
ਕਿਸੇ ਨੂੰ ਕਹਿਣਾ ਚੋਰ, ਕਿਸੇ ਚੋਰ ਕਹਿ ਦੇਣਾ ਕੋਈ ਗੱਲ ਹੈ? ਪਰ ਗੱਲ ਤਾਂ ਇਹ ਆ ਵੀ ਚੋਰ ਜੇ ਚੋਰ ਸੀ, ਤੁਹਾਨੂੰ 12 ਸਾਲ ਹੋ ਗਏ ਰਾਜ ਭਾਗ ਕਰਦਿਆਂ ਨੂੰ, ਕਿੰਨੇ ਚੋਰ ਫੜ ਲਏ ਤੁਸੀਂ?
ਠੀਕ ਸਰ। ਸਰ, ਹੁਣ ਮਲਖਾਨੀਆ ਸਾਹਿਬ ਤੋਂ ਲਾਸਟ ਕਮੈਂਟ ਲੈ ਲਾਂ ਕਿ ਕਿੱਦਾਂ ਪੱਲੜਾ ਭਾਰੀ ਲੱਗ ਰਿਹਾ ਸਰ?
ਤੁਸੀਂ ਚੋਰ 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 ਉਹ ਫੜੇ ਨੇ, ਤੁਸੀਂ ਚੋਰ ਫੜਦੇ ਹੋ, ਉਹਦੇ ਤੇ ਪਰਚਾ ਕਰਦੇ ਹੋ, ਫਿਰ ਜਾਂ ਤਾਂ ਉਹਨੂੰ ਆਪਦੀ ਪਾਰਟੀ 'ਚ ਲਾਉਂਦੇ ਹੋ, ਜਿਹੜਾ ਵਪਾਰੀ ਹੈ ਉਹ ਤੋਂ ਪੈਸੇ ਲੈ ਲੈਂਦੇ ਹੋ,
ਕਸ਼ਮੀਰ ਚੰਦ ਜੀ,
ਦੇਖੋ ਜੀ, ਜੇ ਕਾਂਗਰਸ ਤੇ ਆਪ ਦਾ ਸਮਝੌਤਾ ਹੋ ਜਾਂਦਾ ਹੈ ਤੇ ਐਮਪੀ ਕਾਂਗਰਸ ਔਰ ਆਪ ਪਾਰਟੀ ਜਿਹੜੇ ਮਿਲ ਕੇ ਵੋਟ ਕਰਦੇ ਤਾਂ 18 ਤੇ 18 ਹੋ ਜਾਂਦੇ, ਫਿਰ ਤਾਂ ਟੌਸ ਹੋਊਗਾ।
ਔਰ ਉਹ ਕਦੇ ਇਲੈਕਟੋਰਲ ਫੰਡ ਦੇ ਥਰੂ, ਕਦੇ ਚੰਦੇ ਦੇ ਥਰੂ।
ਪਰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਸਮਝੌਤਾ ਹੋਣ ਤੋਂ ਬਾਅਦ ਵੀ ਇੱਕ ਅੱਧਾ ਇਹ
ਠੀਕ ਹੈ ਸਰ, ਸਮਝੌਤਾ ਹੋਣ ਦੀ ਉਮੀਦ ਨਹੀਂ ਲੱਗ ਰਹੀ। ਸੀਨੀਅਰ ਪੱਤਰਕਾਰ ਨੇ ਮਲਖਾਣੀਆ ਸਾਹਿਬ, ਜਿਹੜੇ ਬਰੀਕੀ ਤੋਂ ਦੇਖਦੇ ਨੇ ਸਾਰੀ ਚੀਜ਼ਾਂ। ਬਾਕੀ ਬੀਜੇਪੀ ਕਾਂਗਰਸ ਦੇ ਜਿਹੜੇ ਬੁਲਾਰੇ ਸੀ, ਉਹ ਵੀ ਸਾਡੇ ਨਾਲ ਜੁੜੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਰ, ਕਿਉਂਕਿ ਅੱਜ ਦੀ ਡਿਬੇਟ 'ਚ ਇੰਨਾ ਹੀ। ਤੁਸੀਂ ਦੇਖਦੇ ਰਹੋ ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ।